ਇੱਕ ਬੰਦਾ ਜਿਹੜਾ ਬਾਹਰੋਂ ਆਇਆ ਸੀ, ਕਈ ਲੱਖ ਰੁਪਈਆ ਲਾ ਰਿਹਾ ਸੀ, ਉਹਦੇ ਬਾਰੇ ਦੱਸਿਓ ਮਾੜਾ ਜਿਹਾ, ਉਹ ਸੱਚਾਈ ਹੈ ਜੀ?
ਹਾਂਜੀ, ਉਹ ਬੰਦਾ ਕਹਿੰਦਾ ਸੀ ਵੀ ਇਹ ਪਹਿਲਾਂ ਲੱਖ ਰੁਪਏ ਦਿੰਦਾ ਸੀ ਜਾਣੀ ਉਹ ਵੀ ਮੈਨੂੰ ਦੇ ਦੇ ਵੀ ਲੱਖ ਰੁਪਏ ਮੇਰੇ ਤੋਂ ਲੈ ਲਾ।
ਹਾਂ। ਹਾਂ।
ਜਾਣੀ ਮੈਂ ਫਿਰ ਜਵਾਬ ਦਿੱਤਾ ਜੀ ਉਹਨੂੰ।
ਅੱਛਾ।
ਉਹ ਕਹਿੰਦਾ ਫਿਰ ਜਾਣੀ ਹੌਲੀ ਹੌਲੀ 5 ਲੱਖ 'ਤੇ ਆ ਗਿਆ ਸੀ।
ਅੱਛਾ, ਉਹੀ ਬੰਦਾ 5 ਲੱਖ ਦੇ ਨਾ ਮੈਨੂੰ ਸਾਈਕਲ ਦੇ ਦੇ।
ਹਾਂਜੀ ਹਾਂ, ਉਹ ਉਸੇ ਟਾਈਮ ਜਾਣੀ ਫੜਾਉਂਦਾ ਸੀ, ਕਹਿੰਦਾ ਵੀ ਲੈ ਲਓ ਮੇਰੇ ਤੋਂ ਹੁਣ।
ਹਾਂ। ਅੱਛਾ। ਹਾਂ।
ਮੈਂ ਕਿਹਾ ਵੀ ਨਹੀਂ ਦੇਣਾ ਨਹੀਂ ਗਾ, ਮੈਂ ਕਿਹਾ ਵੀ ਸਾਨੂੰ ਸ਼ੌਂਕ ਹੈ ਨਾ ਚੀਜ਼ਾਂ ਰੱਖਣ ਦਾ।
ਹਾਂ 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 ਹਾਂ
ਕਹਿੰਦਾ ਜੇ 50 ਲੱਖ ਦੇਵਾਂ ਫਿਰ ਦੇ ਦੇਂਗੇ ਉਹ?
ਹਾਂ ਹਾਂ।
ਮੈਂ ਕਿਹਾ ਨਹੀਂ ਵੀ, ਮੈਂ ਕਿਹਾ ਚਾਹੇ ਕਰੋੜ ਵੀ ਦੇ ਦਿਓ ਤਾਂ ਵੀ ਨਹੀਂ ਮੈਂ ਦੇ ਸਕਦਾ ਤੁਹਾਨੂੰ।
ਵੀ ਆਹ ਸਾਈਕਲ ਅਸੀਂ ਲੈ ਲੈਂਦੇ ਹਾਂ, ਸਾਨੂੰ ਤੁਹਾਨੂੰ ਗੱਡੀਆਂ ਵਾਲੇ ਵੀ ਕਈਆਂ ਆਫਰਾਂ ਵੀ ਗੱਡੀ ਲੈ ਲਓ, ਸਾਡੇ ਤੋਂ ਮੋਟਰਸਾਈਕਲ ਲੈ ਲਓ, ਉਹ ਵੀ ਗੱਲ ਦੱਸਿਓ ਮਾੜੀ ਜੀ।
ਹਾਂਜੀ, ਉਹ ਲੁਧਿਆਣੇ ਦਾ ਬੰਦਾ ਸੀ ਆਪਣੇ ਜੀ।
ਹਾਂ।
ਉਹਦੇ ਕੋਲ ਆਪਣੇ ਪੁਰਾਣੀਆਂ ਗੱਡੀਆਂ ਗੁੱਡੀਆਂ, ਜਿਵੇਂ ਫੌਜੀਆਂ ਵਾਲੀ ਗੱਡੀਆਂ, ਜੀਪਾਂ ਪੁਰਾਣੀਆਂ, ਮੋਟਰਸਾਈਕਲ ਪੁਰਾਣੇ, ਸਕੂਟਰ ਪੁਰਾਣੇ, ਉਹ ਖੜ੍ਹੇ ਨੇ ਜੀ ਉਹਦੇ ਕੋਲ।
ਹਾਂ ਹਾਂ। ਅੱਛਾ।
ਹਾਂਜੀ, ਉਹ ਮੇਰੇ ਕੋਲ ਦੇਖਣ ਆਇਆ ਸੀ ਸਮਾਨ।
ਠੀਕ ਹੈ।
ਜਦੋਂ ਉਹ ਸਾਈਕਲ ਦੇਖਿਆ, ਉਹ ਕਹਿੰਦਾ ਵੀ ਸਾਈਕਲ ਦੇ ਦੇ ਮੈਨੂੰ, ਵੀ ਸਾਤੋਂ ਪੈਸੇ ਲੈ ਲਾ।
ਹਾਂ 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 ਹਾਂ
ਮੈਂ ਕਿਹਾ ਵੀ ਨਹੀਂ ਦੇਣਾ ਨਹੀਂ ਗਾ ਵੀ। ਕਹਿੰਦਾ ਐਂ ਕਰਿਓ ਫਿਰ ਤੁਸੀਂ, ਕਹਿੰਦਾ ਮੈਨੂੰ ਸਾਈਕਲ ਦੇ ਦਿਓ, ਜਿਹੜਾ ਮੇਰਾ ਸਮਾਨ ਖੜ੍ਹਾ ਉੱਥੋਂ, ਜਿਹੜੇ ਤੁਸੀਂ ਉਂਗਲ ਧਰ ਦਿਓਗੇ ਜਿਹੜੇ ਸਮਾਨ 'ਤੇ, ਵੀ ਉਹ ਸਮਾਨ ਲੈ ਲਿਓ ਮੇਰੇ ਤੋਂ, ਮੈਨੂੰ ਪਰ ਸਾਈਕਲ ਦੇ ਦਿਓ।
ਹਾਂ। ਹੂੰ। ਹਾਂ। ਅੱਛਾ। ਆਪਾਂ ਅਕਸਰ ਦੇਖਦੇ ਹੁੰਦੇ ਹਾਂ ਸ਼ੌਕਰ ਹੁੰਦੇ ਨੇ ਸਾਈਕਲਾਂ ਦੇ ਵਿੱਚ, ਜਾਂ ਆਪਾਂ ਮੋਟਰਸਾਈਕਲ ਦੀ ਗੱਲ ਕਰੀਏ ਸ਼ੌਕਰ, ਗੱਡੀਆਂ ਵੀ ਸ਼ੌਕਰ ਹੁੰਦੇ ਨੇ। ਇਹਦਾ ਸ਼ੌਕਰ ਦੇਖੋ ਕਿੱਦਾਂ ਦਾ ਲੱਗਿਆ ਹੋਇਆ, ਦੇਖੋ ਆਹ ਤੁਸੀਂ ਕੈਮਰਾਮੈਨ ਦਿਖਾਊਂਗਾ ਨੇੜੇ ਤੋਂ ਦਿਖਾ। ਜਦੋਂ ਸੀਟ 'ਤੇ ਬੈਠਦੇ ਹਾਂ, ਇਹ ਜਿਹੜੀ ਰੋਡ ਹੈ ਇਹੀ ਇੰਨੀ ਫਲੈਕਸੀਬਲ ਹੈ ਵੀ ਇਹ ਆਪਣੇ ਆਪ ਸ਼ੌਕਰ ਇੱਕ ਤਰ੍ਹਾਂ ਦਾ ਬਣੀ ਹੋਈ ਆ, ਹਨਾ। ਬਾਈ ਜੀ ਇਹ ਦੱਸੋ ਮੈਨੂੰ ਇਹਦੇ ਬ੍ਰੇਕ ਕਿੱਥੇ ਨੇ ਯਾਰ, ਬ੍ਰੇਕ ਨਹੀਂ ਮੈਨੂੰ ਦਿਖ ਰਹੇ।
ਇਹਦੇ ਬ੍ਰੇਕ ਨਹੀਂ ਗੇ ਨਾ ਜੀ, ਚੈਨ ਆ ਇਹਨੂੰ ਕੋਈ ਆਪਣੇ, ਨਾ ਬ੍ਰੇਕ ਨੇ।
ਹਾਂ।
ਬ੍ਰੇਕ ਬਸ ਆਹੀ ਨੇ ਜਿਹੜੇ ਮੂਹਰੇ ਪੈਡਲ ਲੱਗੇ ਨੇ, ਇਹਨਾਂ ਤੋਂ ਹੀ ਰੁਕਦਾ, ਇੱਥੋਂ ਹੀ ਚੱਲਦਾ ਜੀ ਆਪਣੇ ਇਹ।
ਅੱਛਾ। ਅੱਛਾ, ਪੈਡਲਾਂ ਤੋਂ ਹੀ, ਇਹਨਾਂ ਤੋਂ ਪੈਡਲਾਂ ਤੋਂ ਹੀ ਚੱਲਦਾ, ਇਹਨਾਂ ਪੈਡਲਾਂ ਦੇ ਨਾਲ ਹੀ ਰੁਕਦਾ ਹੈ।
ਹਾਂਜੀ, ਇੱਥੇ ਹੀ ਰੁਕਦਾ ਜੀ, ਇੱਥੋਂ ਹੀ ਚੱਲਦਾ, ਇਹੀ ਬ੍ਰੇਕ ਨੇ ਜੀ ਇਹਨਾਂ ਦੇ।
ਸਾਡੇ ਵਰਗੇ ਕੋਈ ਦੇਖਣ ਵਾਲੇ ਦਰਸ਼ਕ ਹੋਰ ਬਹੁਤ ਲੋਕ ਆਉਂਦੇ ਆ, ਹਨਾ, ਉਹ ਵੀ ਕਹਿੰਦੇ ਹੋਣਗੇ ਅਸੀਂ ਗੇੜਾ ਲੈਣਾ, ਫਿਰ ਤੁਸੀਂ ਦੇ ਦਿੰਦੇ ਹੋ ਬੰਦੇ ਨੂੰ?
ਹਾਂਜੀ, ਚਲਾ ਕੇ ਤਾਂ ਜਾਣੀ ਸਾਰੇ ਦੇਖਦੇ ਜਿਹੜੇ ਆਉਂਦੇ ਨੇ, ਪਰ ਚੱਲਦਾ ਨਹੀਂ ਉਹਨਾਂ ਤੋਂ।
ਹਾਂ। ਅੱਛਾ।
ਹਾਂਜੀ, ਉੱਚੇ ਕਰਕੇ ਉਹ ਪੈਰ ਨਹੀਂ ਲੱਗਦਾ ਥੱਲੇ ਨਾ ਇਹ।
ਹੂੰ ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ MINI POCKET ਦੇ ਨਾਲ, ਮੈਂ ਤੁਹਾਡਾ ਆਪਣਾ ਪਰਵਿੰਦਰ ਸਿੰਘ ਔਜਲਾ। ਦੋਸਤੋ, ਤੁਸੀਂ ਬਹੁਤ ਸਾਰੇ ਸਾਈਕਲ ਦੇਖੇ ਹੋਣਗੇ। ਸਾਈਕਲ ਦੀ ਜੇ ਆਪਾਂ ਕੀਮਤ ਸ਼ੁਰੂ ਕਰੀਏ, ਸਾਈਕਲ 3-4 ਹਜ਼ਾਰ ਤੋਂ 10,000 ਤੱਕ ਹਜ਼ਾਰਾਂ ਵਿੱਚ ਆ ਜਾਂਦੇ ਨੇ। ਪਰ ਅੱਜ ਮੈਂ ਤੁਹਾਨੂੰ ਇੱਦਾਂ ਦਾ ਇੱਕ ਸਾਈਕਲ ਦਿਖਾਉਣ ਜਾ ਰਿਹਾ ਜਿਹਦੀ ਕੀਮਤ ਕਿਸੇ ਨੇ ਲੱਖਾਂ ਰੁਪਈਆ ਲਾਤੀ। ਕਿਸੇ ਬਾਈ ਜੀ ਕੋਲ ਬਹੁਤ ਸੋਹਣਾ ਇਤਿਹਾਸਕ ਇੱਕ ਪੁਰਾਣਾ ਸਾਈਕਲ ਖੜ੍ਹਾ ਹੈ, ਕਈ ਬੰਦੇ ਆ ਕੇ ਉਹ 'ਤੇ ਲੱਖਾਂ ਰੁਪਈਆ ਲਾ ਚੁੱਕੇ ਨੇ। ਸੋ ਅੱਜ ਮੈਂ ਤੁਹਾਨੂੰ ਉਹ ਸਾਈਕਲ ਦਿਖਾਉਣ ਜਾ ਰਿਹਾ। ਬਾਈ ਕਹਿੰਦਾ ਮੈਂ ਦੇਣਾ ਨਹੀਂ ਕਿਸੇ ਨੂੰ। ਅੱਜ ਅਸੀਂ ਬੜੈਚ ਸਾਹਿਬ ਦੇ ਕੋਲ ਪਹੁੰਚੇ ਹਾਂ।
ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ ਦਾ ਪਿੰਡ ਹੈ ਦਵਾਲਾ। ਉੱਥੇ ਅੱਜ ਅਸੀਂ ਪਹੁੰਚੇ ਹਾਂ। ਸਾਡੇ ਨਾਲ ਮੌਜੂਦ ਨੇ ਬੜੈਚ ਸਾਹਿਬ। ਉਹਨਾਂ ਕੋਲ ਆਹ ਸਾਈਕਲ ਤੁਸੀਂ ਜਿਵੇਂ ਦੇਖ ਰਹੇ ਹੋ, ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਥੋੜ੍ਹੀਆਂ ਤਸਵੀਰਾਂ ਨੇੜਿਓਂ ਜ਼ਰੂਰ ਦਿਖਾਉਣ। ਇਹ ਜਿਹੜਾ ਸਾਈਕਲ ਹੈ, ਇਹਦੀ ਖਾਸੀਅਤ ਹੈ ਬਹੁਤ ਪੁਰਾਣਾ, ਜਿਵੇਂ ਵੀਰ ਦੱਸ ਰਿਹਾ ਵੀ ਅੰਗਰੇਜ਼ਾਂ ਵੇਲੇ ਦਾ ਸਾਈਕਲ ਹੈ ਇਹ। ਅਤੇ ਇਹਦੇ ਉੱਪਰ ਜੇਕਰ ਦੇਖਿਆ ਜਾਵੇ ਆਪਾਂ ਨੇ, ਬਾਈ ਜੀ ਕਹਿੰਦੇ ਵੀ ਲੱਖਾਂ ਰੁਪਈਆ, ਕੋਈ ਬੰਦਾ ਬਾਹਰੋਂ ਆਇਆ ਸੀ ਫੋਰਨ ਤੋਂ, ਲੱਖਾਂ ਰੁਪਈਆ ਲਾ ਚੁੱਕਿਆ। ਉਹ ਵੀ ਪੂਰੀ ਗੱਲ ਜਾਣਾਂਗੇ, ਇਹਦਾ ਸਾਈਕਲ ਕਿੱਥੋਂ ਬਾਈ ਜੀ ਨੂੰ ਮਿਲਿਆ, ਕਿੰਨਾ ਪੁਰਾਣਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਜ ਬਾਈ ਜੀ ਨਾਲ ਕਰਦੇ ਹਾਂ। ਅਤੇ ਸਭ ਤੋਂ ਪਹਿਲਾ ਸਵਾਲ ਬਾਈ ਜੀ ਇਹ ਆ ਵੀ ਇਹ ਜਿਹੜਾ ਸਾਈਕਲ ਆ ਤੁਹਾਨੂੰ ਕਿੰਨਾ ਪੁਰਾਣਾ, ਕਿੱਥੋਂ ਮਿਲਿਆ ਸੀ ਜਾਂ ਕੀ ਹਿਸਟਰੀ ਹੈ ਸਾਈਕਲ ਦੀ?
ਹਾਂਜੀ, ਇਹ ਸਾਡੇ ਇੱਥੇ ਨਾਲ ਪਿੰਡ ਆਇਆ ਜਲੌ ਦਾ ਜੀ।
ਅੱਛਾ।
ਹਾਂਜੀ, ਉੱਥੇ ਬੰਦਾ ਇੱਕ ਰੇਲਵੇ ਲੱਗਿਆ ਸੀ ਜਦ ਆਪਣਾ ਇੰਡੀਆ ਤੇ ਪਾਕਿਸਤਾਨ ਇਕੱਠਾ ਸੀ।
ਅੱਛਾ।
ਹਾਂਜੀ, ਉਹ ਜਾਂ ਲਾਹੌਰ ਆਪਣੇ ਰੇਲ ਜਾਂਦੀ ਸੀ, ਉੱਥੋਂ ਲਾਹੌਰ ਤੋਂ ਲਿਆਇਆ ਸੀ ਆਪਣੇ ਜੀ ਇਹ।
ਹੂੰ। ਅੱਛਾ।
ਹਾਂਜੀ, ਉਹਨਾਂ ਕੋਲ ਪਿਆ ਸੀ, ਫਿਰ ਉੱਥੋਂ ਅਸੀਂ ਲਿਆਂਦਾ ਜੀ ਇਹ।
ਅੱਛਾ, ਇਹ ਮਤਲਬ ਮੈਂ ਜਿਵੇਂ ਆਪਾਂ ਚਲੋ ਉਹ ਗੱਲ ਕਰਦੇ ਹਾਂ ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ, ਜਿਵੇਂ ਤੁਸੀਂ ਪਹਿਲਾਂ ਵੀ ਆਪਾਂ ਗੱਲਾਂ ਕੀਤੀਆਂ ਨੇ ਬਈ ਇੱਕ ਬੰਦਾ ਜਿਹੜਾ ਬਾਹਰੋਂ ਆਇਆ ਸੀ, ਕਈ ਲੱਖ ਰੁਪਈਆ ਲਾ ਰਿਹਾ ਸੀ, ਉਹਦੇ ਬਾਰੇ ਦੱਸਿਓ ਮਾੜਾ ਜਿਹਾ, ਉਹ ਸੱਚਾਈ ਹੈ ਜੀ?
ਹਾਂਜੀ, ਉਹ ਬੰਦਾ ਕਹਿੰਦਾ ਸੀ ਵੀ ਇਹ ਪਹਿਲਾਂ ਲੱਖ ਰੁਪਏ ਦਾ ਹੁੰਦਾ ਸੀ ਜਾਣੀ ਉਹ, ਵੀ ਮੈਨੂੰ ਦੇ ਦੇ ਵੀ ਲੱਖ ਰੁਪਏ ਮੇਰੇ ਤੋਂ ਲੈ ਲਾ।
ਹਾਂ। ਹਾਂ।
ਜਾਣੀ ਮੈਂ ਫਿਰ ਜਵਾਬ ਦਿੱਤਾ ਜੀ ਉਹਨੂੰ।
ਅੱਛਾ।
ਉਹ ਕਹਿੰਦਾ ਫਿਰ ਜਾਣੀ ਹੌਲੀ ਹੌਲੀ 5 ਲੱਖ 'ਤੇ ਆ ਗਿਆ ਸੀ।
ਅੱਛਾ, ਉਹੀ ਬੰਦਾ ਵੀ 5 ਲੱਖ ਦੇ ਨਾ ਮੈਨੂੰ ਸਾਈਕਲ ਦੇ ਦੇ।
ਹਾਂਜੀ ਹਾਂ, ਉਹ ਉਸੇ ਟਾਈਮ ਜਾਣੀ ਫੜਾਉਂਦਾ ਸੀ, ਕਹਿੰਦਾ ਵੀ ਲੈ ਲਓ ਮੇਰੇ ਤੋਂ ਹੁਣ।
ਹਾਂ। ਅੱਛਾ। ਹਾਂ।
ਮੈਂ ਕਿਹਾ ਵੀ ਨਹੀਂ ਦੇਣਾ ਨਹੀਂ ਗਾ, ਮੈਂ ਕਿਹਾ ਵੀ ਸਾਨੂੰ ਸ਼ੌਂਕ ਆ ਨਾ ਚੀਜ਼ਾਂ ਰੱਖਣ ਦਾ।
ਹਾਂ ਹਾਂ ਹਾਂ। ਹਾਂ ਹਾਂ।
ਕਹਿੰਦਾ ਜੇ 50 ਲੱਖ ਦੇਵਾਂ ਫਿਰ ਦੇ ਦੇਂਗੇ ਉਹ?
ਹਾਂ ਹਾਂ।
ਮੈਂ ਕਿਹਾ ਨਹੀਂ ਵੀ, ਮੈਂ ਕਿਹਾ ਚਾਹੇ ਕਰੋੜ ਵੀ ਦੇ ਦਿਓ ਤਾਂ ਵੀ ਨਹੀਂ ਮੈਂ ਦੇ ਸਕਦਾ ਤੁਹਾਨੂੰ।
ਅੱਛਾ।
ਹਾਂਜੀ, ਮੈਂ ਕਿਹਾ ਸ਼ੌਂਕ ਆ ਸਾਨੂੰ ਵੀ ਰੱਖਣ ਦਾ ਇਹ ਚੀਜ਼ਾਂ, ਅਸੀਂ ਵਪਾਰੀ ਤਾਂ ਹੈ ਨਹੀਂ ਕੋਈ ਵੇਚਣ ਵਾਲਾ ਵੀ, ਜੇ ਵਪਾਰੀ ਹੁੰਦੇ ਫਿਰ ਅਸੀਂ ਚਾਹੇ ਘੱਟ ਵੀ ਦੇ ਦਿੰਦੇ ਤੁਹਾਨੂੰ।
ਹਾਂ ਹਾਂ। ਹਾਂ। ਆਹੋ, ਚਲੋ ਦੋਸਤੋ, ਜੇ ਮਤਲਬ ਬੰਦਾ ਗੱਲ ਕਰ ਰਿਹਾ, ਜਿਵੇਂ ਗੱਲ ਹੋਈ ਆ, ਚਲੋ ਜੇ 50 ਲੱਖ ਨਹੀਂ ਤਾਂ ਜਿਵੇਂ 5 ਲੱਖ ਤਾਂ ਬਾਈ ਜੀ ਨੇ ਕਿਹਾ ਹੀ ਆ ਹੈ ਨਾ, ਉਹਨੇ ਕੀਮਤ ਲਾਈ ਸੀਗੀ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਬਾਈ ਜੀ ਉਹਨਾਂ ਨੇ ਸ਼ੌਂਕ ਲਈ ਰੱਖਿਆ ਹੋਇਆ, ਸੋ ਇਹਨਾਂ ਨੂੰ ਵੀ ਕਿਤੋਂ ਮਿਲਿਆ ਹੈ ਨਾ। ਇੱਕ ਮੈਂ ਹੋਰ ਗੱਲ, ਜਿਵੇਂ ਪਹਿਲਾਂ ਵੀ ਸੁਣ ਗੱਲਾਂ ਕਰੀਆਂ ਨੇ ਆਪਾਂ ਨੇ, ਵੀ ਤੁਹਾਨੂੰ ਇਹਦੇ ਬੱਟੇ, ਇਹਦੇ ਮਤਲਬ ਵੀ ਆਹ ਸਾਈਕਲ ਅਸੀਂ ਲੈ ਲੈਂਦੇ ਹਾਂ, ਸਾਨੂੰ ਤੁਹਾਨੂੰ ਗੱਡੀਆਂ ਵਾਲੇ ਵੀ ਕਈਆਂ ਆਫਰਾਂ ਵੀ ਗੱਡੀ ਲੈ ਲਓ, ਸਾਡੇ ਤੋਂ ਮੋਟਰਸਾਈਕਲ ਲੈ ਲਓ, ਉਹ ਵੀ ਗੱਲ ਦੱਸਿਓ ਮਾੜੀ ਜੀ।
ਹਾਂਜੀ, ਉਹ ਲੁਧਿਆਣੇ ਦਾ ਬੰਦਾ ਸੀ ਆਪਣੇ ਜੀ।
ਹਾਂ।
ਉਹਦੇ ਕੋਲ ਆਪਣੇ ਪੁਰਾਣੀਆਂ ਗੱਡੀਆਂ ਗੁੱਡੀਆਂ, ਜਿਵੇਂ ਫੌਜੀਆਂ ਵਾਲੀ ਗੱਡੀਆਂ, ਜੀਪਾਂ ਪੁਰਾਣੀਆਂ, ਮੋਟਰਸਾਈਕਲ ਪੁਰਾਣੇ, ਸਕੂਟਰ ਪੁਰਾਣੇ, ਉਹ ਖੜ੍ਹੇ ਨੇ ਜੀ ਉਹਦੇ ਕੋਲ।
ਹਾਂ ਹਾਂ। ਅੱਛਾ।
ਹਾਂਜੀ, ਉਹ ਮੇਰੇ ਕੋਲ ਦੇਖਣ ਆਇਆ ਸੀ ਸਮਾਨ।
ਠੀਕ ਹੈ।
ਜਦੋਂ ਉਹ ਸਾਈਕਲ ਦੇਖਿਆ, ਉਹ ਕਹਿੰਦਾ ਵੀ ਸਾਈਕਲ ਦੇ ਦੇ ਮੈਨੂੰ, ਵੀ ਸਾਤੋਂ ਪੈਸੇ ਲੈ ਲਾ।
ਹਾਂ। ਹਾਂ। ਹਾਂ।
ਮੈਂ ਕਿਹਾ ਵੀ ਨਹੀਂ ਦੇਣਾ ਨਹੀਂ ਗਾ ਬਈ।
ਹਾਂ।
ਕਹਿੰਦਾ ਐਂ ਕਰਿਓ ਫਿਰ ਤੁਸੀਂ, ਕਹਿੰਦਾ ਮੈਨੂੰ ਸਾਈਕਲ ਦੇ ਦਿਓ, ਜਿਹੜਾ ਮੇਰਾ ਸਮਾਨ ਖੜ੍ਹਾ ਉੱਥੋਂ, ਜਿਹੜੇ ਤੁਸੀਂ ਉਂਗਲ ਧਰ ਦਿਓਗੇ ਜਿਹੜੇ ਸਮਾਨ 'ਤੇ, ਵੀ ਉਹ ਸਮਾਨ ਲੈ ਲਿਓ ਮੇਰੇ ਤੋਂ, ਮੈਨੂੰ ਪਰ ਸਾਈਕਲ ਦੇ ਦਿਓ।
ਹਾਂ। ਹੂੰ। ਹਾਂ। ਅੱਛਾ। ਅੱਛਾ।
ਹਾਂਜੀ, ਇਹ ਗੱਲ ਹੋਈ ਆ।
ਹੂੰ।
ਮੈਂ ਬਸ ਦਿੱਤਾ ਨਹੀਂ ਉਹਨਾਂ ਨੂੰ ਵੀ। ਹਾਂਜੀ।
ਕਿਆ ਬਾਤ ਆ ਬਾਈ ਜੀ। ਇਹ ਜਿਵੇਂ ਤੁਸੀਂ ਵੀਰ ਜੀ ਆਪਾਂ ਗੱਲ ਕਰੀਏ, ਤੁਸੀਂ ਸਾਂਭੀ ਬੈਠੇ ਹੋ ਵਿਰਾਸਤ ਹੈ ਨਾ, ਹੋਰ ਬਹੁਤ ਚੀਜ਼ਾਂ ਤੁਸੀਂ ਪੁਰਾਣੀਆਂ ਪੁਰਾਤਨ ਚੀਜ਼ਾਂ ਸਾਂਭੀ ਬੈਠੇ ਹੋ, ਸਾਈਕਲ ਸਾਂਭੀ ਬੈਠਾ। ਅੱਗੇ ਤੁਹਾਡਾ ਜੇ ਗੱਲ ਕਰੀਏ ਤੁਹਾਡੇ ਬੱਚੇ ਇਸ ਚੀਜ਼ ਨੂੰ ਕਿਤੇ ਇਹ ਨਾ ਹੋਵੇ ਵੀ ਬੱਚੇ ਕਹਿਣ ਵੀ ਪਾਪਾ ਸਾਨੂੰ ਤਾਂ ਬਹੁਤ ਲੱਖਾਂ ਰੁਪਏ ਮਿਲ ਰਿਹਾ, ਅਸੀਂ ਇਹ ਤੋਂ ਸਾਈਕਲ ਤੋਂ ਕੀ ਕਰਾਉਣਾ, ਵੀ ਉਹ ਤਾਂ ਨਹੀਂ ਕਿਤੇ ਇੱਦਾਂ ਦਾ ਕੋਈ ਸਟੈਪ ਲੈ ਲੈਣਗੇ, ਵੇਚ ਦੇਣਗੇ?
ਨਹੀਂ, ਸਮਝਾਈ ਦਾ ਤਾਂ ਹੈਗਾ ਵੀ ਰੱਖਿਓ ਸਾਂਭ ਕੇ, ਵੀ ਅਸੀਂ ਵੀ ਇੰਨਾ ਚਿਰ ਹੋ ਗਿਆ ਸਾਂਭਦੇ ਨਹੀਂ, 20-21 ਸਾਲ ਹੋ ਗਏ, ਵੀ ਤੁਸੀਂ ਵੀ ਅੱਗੇ ਇਹਨਾਂ ਨੂੰ ਸਾਂਭਿਓ, ਜਾਣੀ ਇਹ ਸ਼ੌਂਕ ਤਾਂ ਪੈ ਗਿਆ ਉਹਨਾਂ ਨੂੰ, ਬਾਕੀ ਅੱਗੇ ਉਹਨਾਂ 'ਤੇ ਡਿਪੈਂਡ ਕਰਦਾ ਵੀ ਸਾਂਭਣਗੇ ਕਿ ਨਹੀਂ।
ਹੂੰ ਹੂੰ ਹੂੰ। ਹੂੰ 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 ਹੂੰ।
ਹਾਂਜੀ।
ਠੀਕ ਆ ਬਾਈ, ਇਹ ਤੁਸੀਂ ਦੇਖ ਰਹੇ ਹੋ ਜਿਹੜਾ ਦੋਸਤੋ ਸਾਈਕਲ ਹੈ, ਇੱਕ ਤਾਂ ਇਹਦੇ ਜਿਹੜੇ ਗੱਜ ਨੇ ਉਹ ਵੀ ਅੱਗੇ ਦੇਖੋ ਤੁਸੀਂ ਲੱਕੜ ਦੇ ਗੱਜ ਨੇ, ਤੇ ਜਿਹੜੇ ਟਾਇਰ ਨੇ ਉਹ ਲੱਕੜ ਦੇ ਹੀ ਟਾਇਰ ਨੇ, ਤੇ ਜਿਹੜੇ ਪੈਡਲ ਨੇ ਪੈਡਲ ਵੀ ਮੂਹਰਲੇ ਪਾਸੇ ਲੱਗੇ ਹੋਏ ਨੇ। ਤੇ ਜਿਹੜੀ ਆਪਾਂ ਅਕਸਰ ਦੇਖਦੇ ਹੁੰਦੇ ਹਾਂ ਸ਼ੌਕਰ ਹੁੰਦੇ ਨੇ ਸਾਈਕਲਾਂ ਦੇ ਵਿੱਚ, ਜਾਂ ਆਪਾਂ ਮੋਟਰਸਾਈਕਲ ਦੀ ਗੱਲ ਕਰੀਏ ਸ਼ੌਕਰ, ਗੱਡੀਆਂ ਵੀ ਸ਼ੌਕਰ ਹੁੰਦੇ ਨੇ। ਇਹਦਾ ਸ਼ੌਕਰ ਦੇਖੋ ਕਿੱਦਾਂ ਦਾ ਲੱਗਿਆ ਹੋਇਆ, ਦੇਖੋ ਆਹ ਤੁਸੀਂ ਕੈਮਰਾਮੈਨ ਨੂੰ ਕਹੂੰਗਾ ਨੇੜੇ ਤੋਂ ਦਿਖਾ। ਜਦੋਂ ਸੀਟ 'ਤੇ ਬੈਠਦੇ ਹਾਂ ਇਹ ਜਿਹੜੀ ਰੋਡ ਹੈ ਇਹੀ ਇੰਨੀ ਫਲੈਕਸੀਬਲ ਹੈ ਵੀ ਇਹ ਆਪਣੇ ਆਪ ਸ਼ੌਕਰ ਇੱਕ ਤਰ੍ਹਾਂ ਦਾ ਬਣੀ ਹੋਈ ਆ, ਹੈ ਨਾ। ਤੇ ਬਾਈ ਜੀ ਉਹਨਾਂ ਦਾ ਬਹੁਤ ਜਾਣੀ ਸ਼ੌਂਕ ਨਾਲ ਰੱਖਿਆ। ਇੱਕ ਹੋਰ ਗੱਲ ਜਿਹੜੀ ਖਾਸ ਆ ਬਾਈ ਜੀ, ਇਹ ਦੱਸੋ ਮੈਨੂੰ ਇਹਦੇ ਬ੍ਰੇਕ ਕਿੱਥੇ ਨੇ ਯਾਰ, ਬ੍ਰੇਕ ਨਹੀਂ ਮੈਨੂੰ ਦਿਖ ਰਹੇ।
ਇਹ ਤਾਂ ਬ੍ਰੇਕ ਨਹੀਂ ਗਏ ਨਾ ਜੀ, ਚੈਨ ਆ ਇਹਨੂੰ ਕੋਈ ਆਪਣੇ, ਨਾ ਬ੍ਰੇਕ ਨੇ।
ਹਾਂ,
ਬ੍ਰੇਕ ਬਸ ਆਹੀ ਨੇ ਜਿਹੜੇ ਮੂਹਰੇ ਪੈਡਲ ਲੱਗੇ ਨੇ, ਇਹਨਾਂ ਤੋਂ ਹੀ ਰੁਕਦਾ, ਇੱਥੋਂ ਹੀ ਚੱਲਦਾ ਜੀ ਆਪਣੇ ਇਹ।
ਅੱਛਾ ਅੱਛਾ, ਪੈਡਲਾਂ ਤੋਂ ਹੀ, ਇਹਨਾਂ ਤੋਂ ਪੈਡਲਾਂ ਤੋਂ ਹੀ ਚੱਲਦਾ, ਇਹਨਾਂ ਪੈਡਲਾਂ ਦੇ ਨਾਲ ਹੀ ਰੁਕਦਾ ਹੈ।
ਹਾਂਜੀ, ਇੱਥੇ ਹੀ ਰੁਕਦਾ ਜੀ, ਇੱਥੋਂ ਹੀ ਚੱਲਦਾ, ਇਹੀ ਬ੍ਰੇਕ ਨੇ ਜੀ ਇਹਨਾਂ ਦੇ।
ਕਮਾਲ ਏ ਕਰਤੀ ਬਈ। ਇੱਕ ਹੋਰ ਗੱਲ ਜਿਹੜੀ ਮੈਂ ਇਹ 'ਚ ਨੋਟ ਕੀਤੀ ਆ ਵੀ ਇਹ 'ਚ ਬਿਲਡਿੰਗ ਵੀ ਨਹੀਂ ਕਿਤੇ ਹੋਈ ਹੋਈ, ਜਿਵੇਂ ਆਪਾਂ ਨੇ ਆਹ ਦੇਖੋ, ਆਹ ਜਿਵੇਂ ਫਰੇਮ ਆ ਇਹ ਦੋਸਤੋ, ਜਿਵੇਂ ਫਰੇਮ ਇੱਥੋਂ ਇੱਕ ਆਪਾਂ ਦੇਖਦੇ ਹੁੰਦੇ ਆ ਵੀ ਬਿਲਡਿੰਗ ਕਰਕੇ ਦੋ ਪਾਰਟ ਬਣ ਜਾਂਦੇ, ਇੱਕ ਪਾਰਟ ਹੀ ਬਣਾਇਆ ਹੋਇਆ ਹੈ ਨਾ।
ਹਾਂਜੀ, ਇੱਕ ਕਮਾਣੀ ਹੈ ਜੀ, ਇੱਕ ਕਮਾਣੀ 'ਚੋਂ ਦੋ ਪਾੜ ਕੇ ਅਗਾਂਹ ਦੋ ਕਰੀਆਂ ਨੇ ਜੀ ਆਪਣੇ।
ਹਾਂ, ਅੱਛਾ,
ਇਹ ਸਾਰੇ ਜਾਣੀ ਹੱਥੀਂ ਬਣਾਇਆ, ਕੋਈ ਮਸ਼ੀਨੀ ਨਹੀਂ ਕੰਮ ਹੋਇਆ ਇਹਦੇ ਆਪਣੇ ਜੀ।
ਹਾਂ ਹਾਂ ਹਾਂ।
ਹਾਂਜੀ।
ਅੱਛਾ ਜੀ, ਤੁਸੀਂ ਇਹ ਮਤਲਬ ਕਈ ਤੁਹਾਨੂੰ ਬੰਦਿਆਂ ਨੇ ਲਾਲਚ ਦਿੱਤਾ, ਪੈਸਾ ਦਿੱਤਾ ਹੈ ਨਾ ਵੀ ਸਾਤੋਂ ਲੈ ਲਾ, ਪਰ ਸਾਈਕਲ ਤੁਸੀਂ ਨਹੀਂ ਦੇ ਰਹੇ ਹੈ ਨਾ। ਤੇ ਤੁਸੀਂ ਇਹਨੂੰ ਵਰਤੋਂ ਵਿੱਚ ਤੁਸੀਂ ਉਹ ਲੈ ਕੇ ਆਉਂਦੇ ਹੋ ਜਾਂ ਹੋਰ ਵੀ ਕੋਈ ਨਾਲ ਤੁਹਾਡੇ ਫੈਮਿਲੀ ਵਾਲੇ ਸਾਰੇ ਚਲਾਉਂਦੇ ਆ?
ਨਹੀਂ, ਇਹ ਮੈਂ ਚਲਾਉਂਦਾ ਜੀ ਇਹ, ਹੋਰ ਬੱਚਿਆਂ ਬੱਚਿਆਂ ਦਾ ਇੰਨਾ ਚੱਲਦਾ ਜੀ ਇਹ।
ਹੂੰ। ਹਾਂ ਹਾਂ ਹਾਂ
ਹਾਂਜੀ, ਇਹ ਥੋੜ੍ਹੇ ਲੰਬੇ ਲੱਤਾਂ ਵਾਲਾ ਬੰਦਾ ਚਲਾ ਸਕਦਾ ਜੀ ਇਹਨੂੰ।
ਹਾਂ ਹਾਂ ਹਾਂ
ਹਾਂਜੀ, ਉੱਚਾ ਜ਼ਿਆਦਾ ਗਾ ਨਾ, ਉੱਚਾ ਬਹੁਤ ਆ ਨਾ।
ਹਾਂ ਹਾਂ।
ਹਾਂਜੀ।
ਜਾਂ ਜਿਵੇਂ ਮਤਲਬ ਸਾਡੇ ਵਰਗੇ ਕੋਈ ਦੇਖਣ ਵਾਲੇ ਦਰਸ਼ਕ ਹੋਰ ਬਹੁਤ ਲੋਕ ਆਉਂਦੇ ਆ ਹੈ ਨਾ, ਉਹ ਵੀ ਕਹਿੰਦੇ ਹੋਣਗੇ ਅਸੀਂ ਗੇੜਾ ਲੈਣਾ, ਫਿਰ ਤੁਸੀਂ ਦੇ ਦਿੰਦੇ ਹੋ ਬੰਦੇ ਨੂੰ?
ਹਾਂਜੀ, ਚਲਾ ਕੇ ਤਾਂ ਜਾਣੀ ਸਾਰੇ ਦੇਖਦੇ ਨੇ ਜਿਹੜੇ ਆਉਂਦੇ ਨੇ, ਪਰ ਚੱਲਦਾ ਨਹੀਂ ਉਹਨਾਂ ਤੋਂ।
ਹਾਂ, ਅੱਛਾ,
ਹਾਂਜੀ, ਉੱਚੇ ਕਰਕੇ ਉਹ ਪੈਰ ਨਹੀਂ ਲੱਗਦਾ ਥੱਲੇ ਨਾ ਜੀ।
ਹੂੰ ਹੂੰ।
ਹਾਂਜੀ।
ਮਤਲਬ ਤੁਹਾਨੂੰ ਇਹਦਾ ਜਿਹੜਾ ਕਹਿ ਲਓ ਹਿਸਾਬ ਆ ਗਿਆ ਮਤਲਬ ਹੈ ਨਾ, ਇਹੀ ਹੋ ਸਕਦਾ ਜੀ।
ਹਾਂਜੀ, ਹੁਣ ਸਾਡੇ ਕੋਲ ਚਿਰ ਹੋ ਗਿਆ ਨਾ ਜੀ, ਉਹਦੇ ਕਰਕੇ ਫਿਰ ਹਿਸਾਬ ਜਿਹਾ ਚਲਾਉਣ ਦਾ ਜੀ।
ਹਾਂ। ਕੋਈ ਇੱਦਾਂ ਦਾ ਬੰਦਾ ਜਿਹੜਾ ਆ ਕੇ ਤਾਜ਼ਾ ਤਾਜ਼ਾ ਅਗਲੇ ਨੇ ਫੜਿਆ ਹੋਵੇ ਮੈਂ ਚਲਾਉਣਾ, ਗਿਰ ਗੁਰਿਆ ਤਾਂ ਨਹੀਂ ਕੋਈ ਇੱਦਾਂ ਦੀ ਘਟਨਾ ਹੋਈ ਆ ਕੋਈ?
ਹਾਂਜੀ, ਗਿਰ ਪੈਂਦੇ ਨੇ ਜੀ ਉਹ, ਜੇ ਪੈਰ ਨਹੀਂ ਥੱਲੇ ਲੱਗਦੇ ਫਿਰ ਗਿਰ ਪੈਂਦਾ ਜੀ ਆਪਣੇ।
ਹਾਂ
ਹਾਂ ਹਾਂਜੀ, ਔਖਾ ਚਲਾਉਣਾ ਜੀ ਇਹ।
ਹਾਂ ਹਾਂ। ਅੱਛਾ, ਇਹ ਤਾਂ ਜਿਵੇਂ ਕਹਿ ਲਓ ਬਈ ਪੱਟਾਂ ਵਿੱਚ ਜਾਨ ਚਾਹੀਦੀ ਉਹਨੂੰ ਚਲਾਉਣ ਦੇ ਲਈ, ਕਿਉਂਕਿ ਮੂਹਰਲੇ ਟਾਇਰਾਂ ਦੇ ਨਾਲ ਚੱਲਦਾ ਹੈ, ਬ੍ਰੇਕ ਹੈ ਨਹੀਂ ਗੇ, ਉਹ ਵੀ ਪੈਡਲਾਂ ਦੇ ਨਾਲ ਹੀ ਰੁਕਦਾ। ਸੋ ਬਹੁਤ ਸੋਹਣੀ ਬਾਈ ਜੀ ਨੇ ਚੀਜ਼ ਜਿਹੜੀ ਸਾਂਭੀ ਹੋਈ ਹੈ। ਸੋ ਆਪਾਂ ਇਹ ਵੀ ਜੀ
ਇਹ ਹੋਰ ਇਹਨਾਂ ਦੇ ਆਪਣੇ ਲਾਇਸੈਂਸ ਵੀ ਬਣ ਦਿੰਦੀ ਸਾਈਕਲਾਂ ਦੇ ਜੀ।
ਮਤਲਬ ਇਹ ਸਾਈਕਲ ਦੇ? ਅੱਛਾ, ਹਾਂ
ਹਾਂਜੀ, ਇਹ ਸਾਈਕਲ ਦੇ ਦੂਜਿਆਂ ਦੇ ਵੀ ਆਪਣੇ ਜੀ। ਇਹ ਲਾਇਸੈਂਸ ਬਣ ਦਿੰਦੀ, ਫੇਰ ਚੱਲਦਾ ਜੀ ਇਹ। ਨਹੀਂ ਇਹਨੂੰ ਪੁਲਿਸ ਵਾਲੇ ਘੇਰ ਲੈਂਦੇ ਰਾਹ 'ਚ, ਫਿਰ ਚਲਾਨ ਹੋ ਜਾਂਦਾ ਸੀ, ਜਿਵੇਂ ਹੁਣ ਸਕੂਟਰ ਮੋਟਰਸਾਈਕਲਾਂ ਦਾ ਜਾਂ ਕਾਰਾਂ ਦਾ ਹੋ ਜਾਂਦਾ, ਉੱਕਣ ਚਲਾਨ ਹੋ ਜਾਂਦਾ ਸੀ ਇਹਦਾ।
ਹਾਂ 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 ਹਾਂ। ਦੋਸਤੋ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਵੀ ਕਹੂੰਗਾ ਸਾਰੇ ਵੀਰ ਜਿੰਨੇ ਵੀ ਵੀਰ ਇਹ ਸਾਈਕਲ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਜ਼ਰੂਰ ਦਿਖਾਓ। ਇਹ ਤਾਂ ਚਲੋ ਪਿੰਡ ਦੇ ਹੀ ਨੇ ਬਾਈ ਹੁਣੀ ਸਾਰੇ ਲਗਭਗ ਹੈ ਨਾ, ਪਰ ਬਾਹਰੋਂ ਵੀ ਮਤਲਬ ਬਹੁਤ ਲੋਕ ਇੱਥੇ ਸਾਈਕਲ ਨੂੰ ਦੇਖਣ ਆਉਂਦੇ ਨੇ। ਬਾਈ ਜੀ ਆਪਣਾ ਕਿੰਨਾ ਚਿਰ ਹੋ ਗਿਆ ਸਮਾਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਸਾਈਕਲ ਲਏ ਨੂੰ?
ਮੇਰੇ ਕੋਲ 3 ਕੁ ਸਾਲ ਹੋ ਗਏ ਜੀ ਮੇਰੇ ਕੋਲ ਆਏ ਨੂੰ ਜਾਣੀ ਇਹ।
ਤੁਹਾਡੇ ਲਿੰਕ ਦੇ ਵਿੱਚ ਇਹ ਸਾਈਕਲ ਕਿਵੇਂ ਆਇਆ?
ਇਹ ਬਸ ਦੇਖੇ ਦੀ ਕਿਸੇ ਦੇ ਘਰੇ ਪਏ ਆ ਜੀ ਆਪਣੇ।
ਹੂੰ
ਹਾਂਜੀ, ਉਦੋਂ ਫਿਰ ਨਿਗਾਹ 'ਚ ਪੈ ਗਏ ਸਾਡੇ ਜੀ ਇਹ।
ਹੂੰ।
ਹਾਂਜੀ।
ਤੇ ਤੁਸੀਂ ਫਿਰ ਮਤਲਬ ਰਿਸ਼ਤੇਦਾਰੀ ਚੋਂ ਵਿੱਚੋਂ ਕਿੱਦਾਂ ਲਿਆ, ਫ੍ਰੀ ਦੇ ਵਿੱਚ ਲਿਆ ਜਾਂ ਕੋਈ ਤੁਸੀਂ ਵੀ ਪੈਸੇ ਦੇ ਕੇ ਲਿੱਤਾ, ਕਿਵੇਂ?
ਨਹੀਂ, ਉਹਨਾਂ ਅਸੀਂ 1500 ਰੁਪਏ ਦਿੱਤਾ ਜਾਣੀ 1500 ਲਿਆ ਸੀ ਉਹਨਾਂ ਨੇ ਆਪਣੇ ਜੀ।
ਅੱਛਾ।
ਹਾਂਜੀ।
ਹੂੰ ਹੂੰ ਹੂੰ।
ਉਹ ਵੀ ਜਾਣੀ ਮਸਾਂ ਹੀ ਫੜੇ ਸੀ ਉਹਨਾਂ ਨੇ ਆਪਣੇ ਜੀ।
ਹਾਂ ਹਾਂ ਹਾਂ।
ਹਾਂਜੀ।
ਦੋਸਤੋ, ਇਹ ਇਹਦੀ ਇੱਕ ਜਿਹੜੀ ਖਾਸੀਅਤ, ਇੱਕ ਹੋਰ ਗੱਲ ਆ, ਮੈਂ ਜਿਹੜਾ ਕੈਮਰਾਮੈਨ ਵੀਰ ਨੂੰ ਵੀ ਕਹੂੰਗਾ, ਜਿਹੜਾ ਮੂਹਰੇ ਤਾਂ ਪੈਡਲਾਂ ਦੇ ਵਿੱਚ ਬੈਰਿੰਗ ਹੈਗਾ ਲੱਗਿਆ ਹੋਇਆ, ਪਿੱਛੇ ਬੈਰਿੰਗ ਨਹੀਂ ਹੈਗਾ। ਪਿੱਛੇ ਤੋਂ ਉਵੇਂ ਹੀ ਇਹਦੇ ਪਿੱਛੇ ਮੈਨੂੰ ਲੱਗਦਾ ਇੱਕ ਰੋਡ ਹੀ ਜਾਂਦੀ ਹੈ, ਉੱਦਾਂ ਹੀ ਚੱਲ ਰਿਹਾ ਇਹ, ਕਿਉਂਕਿ ਮੂਹਰਲੇ ਜਿਹੜਾ ਟਾਇਰ ਆ ਉਹਦੇ 'ਤੇ ਹੀ ਫੋਕਸ ਇਹਦਾ ਜਿਹੜਾ ਜ਼ਿਆਦਾ ਬਣਦਾ। ਸੋ ਦੇਖਣ ਵਾਲੀ ਚੀਜ਼ ਆ, ਸਾਈਡ ਤੋਂ ਜ਼ਰੂਰ ਦਿਖਾਓ ਇਹਨੂੰ ਚੀਜ਼ ਨੂੰ, ਮਤਲਬ ਸਾਈਡ ਤੋਂ ਦੂਰੋਂ ਦੇਖਣ ਨੂੰ ਇੱਕ ਬਹੁਤ ਸੋਹਣਾ ਜਿਹੜਾ ਅਜਬ ਚੀਜ਼ ਦੇਖਣ ਨੂੰ ਅਜੂਬੇ ਟਾਈਪ ਦੀ ਤਰ੍ਹਾਂ ਇਹ ਲੱਗ ਰਿਹਾ ਆਪਾਂ ਨੂੰ। ਹਵਾ ਭਰਾਉਣ ਦੀ ਇਹ 'ਚ ਲੋੜ ਨਹੀਂ ਪੈਂਦੀ ਹੈਗੀ, ਹੈ ਨਾ। ਕਾਫੀ ਚੀਜ਼ਾਂ ਅਲੱਗ ਨੇ, ਨਵੀਆਂ ਚੀਜ਼ਾਂ ਨੇ। ਸੋ ਲੋਹੇ ਦੀ ਫਰੇਮ ਹੈ ਜਿਹੜੀ ਲੱਗੀ ਹੋਈ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦੀ ਇੱਕ ਰਿਪੇਅਰ ਰਿਪੂਰ ਵਗੈਰਾ ਵੀ ਕਰਾਉਂਦੇ ਰਹਿੰਦੇ ਜਾਂ ਕਿਵੇਂ ਆ?
ਰਿਪੇਅਰ ਤਾਂ ਕੋਈ ਨਹੀਂ ਗੀ ਜੀ ਆਪਣੇ, ਇਹਨੂੰ ਗਰੀਸ ਦੇਣਾ ਪੈਂਦਾ ਜੀ ਇੱਥੇ ਮਸਾਜ ਜੀ ਅਤੇ ਮੂਹਰੇ ਬੈਰਿੰਗਾਂ ਨੂੰ, ਬਸ ਇਹੀ ਰਿਪੇਅਰ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਸਾਡੇ ਨਾਲ ਪਿੰਡੋਂ ਹੀ ਬਾਈ ਜੀ ਹੋਣੀ ਮੌਜੂਦ ਨੇ। ਵੀਰ ਟਰਾਈ ਲੈ ਰਿਹਾ ਸੀ ਪਰ ਕੰਮ ਕਾਮਯਾਬ ਨਹੀਂ ਹੋਇਆ, ਹਨਾ। ਵੀਰੇ ਤੁਹਾਡੇ ਤੋਂ ਕਾਹਤੇ ਨਹੀਂ ਚੱਲਿਆ? ਅੰਕਲ ਤਾਂ ਵਧੀਆ ਚਲਾਉਂਦਾ ਯਾਰ।
ਇਹ ਵੀਰੇ ਜਸਵਿੰਦਰ ਸਿੰਘ ਬੜੈਚ ਦੀ ਗੱਡੀ ਆ, ਉਹਨੂੰ ਥੋੜ੍ਹਾ ਜਿਹਾ ਭੇਤ ਆ।
ਹਾਂ ਹਾਂ
ਸਾਨੂੰ ਇੱਕ ਤਾਂ ਸਾਡੀਆਂ ਲੱਤਾਂ ਛੋਟੀਆਂ ਨੇ, ਉਹਦੇ ਕਰਕੇ ਅਸੀਂ ਮਾਰ ਖਾ ਜਾਂਦੇ ਹਾਂ।
ਹਾਂ ਹਾਂ। ਅੱਛਾ
ਹਾਂ,
ਅੱਛਾ, ਉਹ ਤੁਸੀਂ ਟਰਾਲਾ ਚਲਾਉਂਦੇ ਹੋ ਪਰ ਸਾਈਕਲ ਨਹੀਂ ਚੱਲਿਆ, ਹਨਾ।
ਉਹ ਟਰਾਲਾ ਚਲਾਈਦਾ, ਸਾਈਕਲ ਨਹੀਂ ਚੱਲਿਆ।
ਇਹ ਫਿਰ ਜਿਵੇਂ ਕਹਿੰਦੇ ਜਿਸ ਕਾ ਕੰਮ ਉਸੀ ਕੋ ਸਾਜੇ, ਹਨਾ। ਇਹਨਾਂ ਨੇ ਬੜੈਚ ਸਾਹਿਬ ਨੇ ਮਤਲਬ ਪੁਰਾਣਾ ਸਾਂਭਿਆ ਹੋਇਆ, ਚਲਾਉਂਦੇ ਨੇ, ਪਿਆਰ ਵੀ ਆ, ਹਨਾ, ਕਿਤੇ ਨਾ ਕਿਤੇ ਉਹ ਚੀਜ਼ਾਂ ਵਿੱਚ ਉਹ ਕਰਦੀ ਨੇ, ਹਨਾ ਜੀ।
ਬਿਲਕੁਲ ਜੀ, ਬਿਲਕੁਲ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਜਿਹੜੀ ਵੀਡੀਓ ਆ, ਇੱਕ ਵੱਖਰੇ ਕਿਸਮ ਦੀ ਜਿਹੜੀ ਵੀਡੀਓ ਬਣਾਈ ਆ ਬਾਈ ਜੀ ਬੜੈਚ ਹੋਣੀ, ਹੋਰ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਸਾਡੀ ਪੰਜਾਬੀ ਵਿਰਾਸਤ ਆ ਉਹ ਸਾਂਭੀ ਬੈਠੇ ਨੇ। ਸੋ ਇੱਕ ਇਹ ਸਾਈਕਲ ਵੀ ਬਹੁਤ, ਜਿਵੇਂ ਵੀਰ ਨੇ ਕਿਹਾ ਵੀ ਬਹੁਤ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਨੇ, ਕਈ ਲੱਖ ਰੁਪਏ ਵੀ ਇਹ ਸਾਈਕਲ ਉੱਪਰ ਲੱਗ ਚੁੱਕਿਆ, ਪਰ ਵੀਰ ਦਾ ਸ਼ੌਂਕ ਆ, ਜਿਵੇਂ ਕਹ ਲਓ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸੋ ਇੱਕ ਵੱਖਰੀ ਕਿਸਮ ਦੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਤਾਂ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰਿਓ। ਸਾਡਾ ਚੈਨਲ Facebook ਤੇ YouTube ਦੇ ਉੱਪਰ ਸਾਡਾ ਚੈਨਲ ਹੈ MINI POCKET, ਉਹਨੂੰ ਵੀ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ ਜੀ। ਧੰਨਵਾਦ।